ਹਾਂਜੀ ਦੋਸਤੋ, ਪੰਜਾਬੀ ਸਿੰਗਰ jaswinder brar ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਲੋਕਾਂ ਵੱਲੋਂ ਉਸ ਨੂੰ ਭੁੱਲਣਾ ਸ਼ੁਰੂ ਕਰ ਦਿੱਤਾ ਗਿਆ ਸੀ ਔਰ sidhu moose wala ਦੇ ਬੰਬੀਹਾ ਬੋਲੇ ਗਾਣੇ ਤੋਂ ਬਾਅਦ ਉਸ ਨੂੰ ਜੋ ਕਿ ਹੈ ਚਰਚਾ ਦਾ ਵਿਸ਼ਾ ਬਣੇ ਰਹੇ ਸਨ jaswinder brar। ਬਾਕੀ ਦੋਸਤੋ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ jaswinder brar ਨੂੰ ਕਾਫੀ ਜ਼ਿਆਦਾ ਗਲਤ ਟਰੋਲ ਕੀਤਾ ਜਾ ਰਿਹਾ ਹੈ। jaswinder brar ਦੀਆਂ ਗਲਤ ਕਲਿੱਪਾਂ ਕੱਟ ਕੇ ਲੋਕਾਂ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਹਨ ਔਰ ਚਲਦੇ ਸ਼ੋਆਂ ਵਿੱਚ ਉਸ ਦੀਆਂ ਹੇਕਾਂ ਨੂੰ ਲੈ ਕੇ ਕਾਫੀ ਜ਼ਿਆਦਾ ਗਲਤ ਟਰੋਲ ਕੀਤਾ ਜਾ ਰਿਹਾ ਹੈ। ਕਿ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ karan aujla ਹੁਣ ਜੋ ਕਿ ਹੈ ਉਸ ਦੇ ਹੱਕ ਦੇ ਵਿੱਚ ਆਏ ਹਨ। ਕਰਨ ਔਜਲੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ post ਸਾਂਝੀ ਕੀਤੀ ਗਈ ਹੈ। ਉਸ ਵਿੱਚ ਲਿਖਿਆ ਗਿਆ ਹੈ ਕਿ ਹਰ ਆਰਟ- ਹਰ ਜੋ ਕਿ ਸਿੰਗਰ ਦੇ ਪਿੱਛੇ ਇੱਕ ਵੱਡੀ ਸਫਲਤਾ ਮਿਹਨਤ ਜੋ ਕਿ ਹੁੰਦੀ ਹੈ ਕਿ ਹ- ਇਸ ਨੇ ਵੀ ਜੋ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਅਗਰ ਤੁਸੀਂ ਕਿਸੇ ਦੀ ਸਪੋਰਟ ਨਹੀਂ ਕਰ ਸਕਦੇ ਤਾਂ ਤੁਸੀਂ ਕਿਸੇ ਦਾ ਵਿਰੋਧ ਵੀ ਨਾ ਕਰੋ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ jaswinder brar ਵੱਲੋਂ ਬੀਤੇ ਦਿਨ ਹੀ ਕੀਤੇ ਪੋਡਕਾਸਟ ਵਿੱਚ ਰੋ ਰੋ ਕੇ ਆਪਣੀ ਸਾਰੀ ਕਹਾਣੀ ਦੱਸੀ ਗਈ ਹੈ। ਉਸ ਵੱਲੋਂ ਦੱਸਿਆ ਇਹ ਵੀ ਗਿਆ ਹੈ ਕਿ ਜੋ ਕਿ ਇੱਕ ਮੇਰਾ ਮੁੰਡਾ ਹੈ, ਉਸ ਨਾਲ ਲੋਕਾਂ ਵੱਲੋਂ ਮੇਰੇ ਗਲਤ ਰਿਲੇਸ਼ਨ ਬਣਾਏ ਜਾ ਰਹੇ ਹਨ। ਬਾਕੀ ਦੋਸਤੋ, ਤੁਸੀਂ ਕਰਨ ਔਜਲੇ ਦੀ ਕੀਤੀ ਸਪੋਰਟ ਬਾਰੇ ਕਿਸ ਤਰ੍ਹਾਂ ਦੇਖ ਰਹੇ ਹੋ ਔਰ jaswinder brar ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।